ਕੌਡੀ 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 ਕੌਡੀ।
ਪਰ ਸਾਹਮਣੇ ਵੇਖਦਾ ਵੀ ਇਹ ਨੌਜਵਾਨ ਜੱਗੂ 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 ਜੱਗੂ, ਵਾਹ ਓਏ ਨੌਜਵਾਨ, ਦੌਰ ਹੈ ਇਸ ਨੌਜਵਾਨ ਗੱਭਰੂ ਦਾ, ਤਕੜਾ ਜੱਫਾ ਲਾ ਗਿਆ। ਫੱਕਰ ਝੰਡੇ ਵਾਲਾ ਵੀ ਕਹਿੰਦੇ ਗੱਲ ਸਿਰੇ ਲਾਉਂਦਾ। ਆਹ ਟੱਕਰ ਸਿਰੇ ਦੀ ਹੈ, ਆਹ ਟੱਕਰ ਸਿਰੇ ਦੀ ਹੈ, ਆਹ ਟੱਕਰ ਸਿਰੇ ਦੀ ਹੈ। ਏ ਨਜ਼ਾਰਾ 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 ਵੱਜ ਗਿਆ ਮੇਰੇ ਵੀਰੋ, ਨਜ਼ਾਰਾ ਵੱਜ ਗਿਆ। ਕਮਾਲਪੁਰੇ ਖਾੜਾ ਸੱਜ ਗਿਆ, ਨਜ਼ਾਰਾ ਵੱਜ ਗਿਆ। ਇੰਦਰਪਾਲ ਦੇ ਕਹਿੰਦੇ ਚੰਦ ਸਮਰਾ ਯੂਐਸਏ, ਇਹਨਾਂ ਭਰਾਵਾਂ ਦਾ ਵੀ ਸਤਿਕਾਰ ਹੈ, ਵੱਡੇ ਯੋਗਦਾਨ ਨੇ। ਹਰਮਨ ਬੁਲਟ ਤਰਸੇਮ ਭੰਡਾਲ ਦਾ ਪੋਤਾ ਹੈ, ਦੁਨੀਆ ਦਾ ਦਲੇਰ ਰੇਡਰ। ਜੱਗੂ ਤੇ ਬੁਲਟ, ਜੱਗੂ ਤੇ ਬੁਲਟ, ਜੱਗੂ ਤੇ ਬੁਲਟ, ਜੱਗੂ ਤੇ ਬੁਲਟ, ਜੱਗੂ ਤੇ ਬੁਲਟ। ਆਹ ਟੱਕਰ ਦੁਨੀਆ ਦੇ ਆਨੰਦ ਮਾਣਨੇ, ਲੋਈਆਂ ਘੁੰਮਦੀਆਂ ਕਮਾਲਪੁਰੇ ਮੇਲੇ ਤੇ ਨਜ਼ਾਰਾ ਜਾਂਦਾ ਆਈ ਮਿੱਤਰੋ।
ਆਹ ਬੁਲਟ ਖੀਰਾਂ ਵਾਲੀ ਇਸ ਸਮੇਂ ਨੰਬਰ ਜੋੜਦਾ ਹੋਇਆ।
ਕੀਤੀ ਮਿਹਨਤ ਦਾ ਮੁੱਲ ਹੈ। ਸਾਹਮਣੇ ਮੱਖੀ ਦੀ ਰੇਡ ਪੈ ਗਈ ਉਸਤਾਦ ਜੀ।
ਹੂਟਰ ਵਾਲੇ ਮੈਕ ਦੀ ਆਵਾਜ਼ ਵਧਾ ਦਿਓ ਜੀ ਮਿਹਰਬਾਨੀ ਕਰਕੇ। ਗੱਬਰ ਸਾਊਂਡ ਦਾ ਵੀ ਧੰਨਵਾਦ ਕਰਦੇ ਆ। ਹੂਟਰ ਵਾਲੇ ਮੈਕ ਦੀ ਮਿਹਰਬਾਨੀ ਕਰਕੇ ਆਵਾਜ਼ ਜਿਹੜੀ ਹੈ ਉਹ ਹੋਰ ਵਧਾ ਦਿਓ। ਲਓ ਇਧਰਲੇ ਪਾਸੇ ਲਵਲੀ ਬਹੁਤ ਤਗੜਾ ਜੱਫਾ ਲਾਉਂਦਾ ਹੋਇਆ ਮੈਦਾਨ ਦੇ ਅੰਦਰ, ਤਗੜਾ ਜੱਫਾ ਲਾ ਕੇ ਨੰਬਰ ਜੋੜਨ ਦੇ ਵਿੱਚ ਕਾਮਯਾਬ। ਖੀਰਾਂ ਵਾਲੀਆ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ। ਦਰਸ਼ਕ ਗੱਲਾਂ ਕਰਦੇ, ਕੋਈ ਕਹਿੰਦਾ ਹੁਣ ਸੋਨੀ ਨੇ ਸਲਾਹ ਕਰ ਲਈ, ਇਸੇ ਤਰ੍ਹਾਂ ਹੀ ਬਰਕਰਾਰ ਜੋ ਹੈ ਸਾਰਿਆਂ ਦੇ ਸਹਿਯੋਗ ਦੇ ਨਾਲ ਰਹੇਗੀ। ਲਓ ਹਰਮਨ ਅਗਲੀ ਕਬੱਡੀ ਪਾਉਂਦਾ ਹੋਇਆ ਖੀਰਾਂ ਵਾਲੀਆ, ਆ ਬੁਲਟ ਔਰ ਦੂਸਰੇ ਪਾਸੇ ਸੋਨੀ, ਫੱਕਰ ਝੰਡੇ ਵਾਲਾ, ਫੱਕਰ ਝੰਡੇ ਵਾਲਾ, ਕਬੱਡੀ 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 ਕਬੱਡੀ, ਬੱਲੇ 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 ਬੱਲੇ, ਇੱਕ ਯੋਰ ਆ ਬਰਾ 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 ਹੁੰਦੀ ਹੋਈ ਰਹਿਣੀ ਸੈ। ਕਮਾਲ ਹੁੰਦਾ ਹੋਇਆ ਦੋ ਖਿਡਾਰੀਆਂ ਦੇ ਦਰਮਿਆਨ ਤੇ ਸੋਨੀ ਸੋਨੀ
ਬੱਲੇ ਬੱਲੇ ਹੋਈ ਪਈ ਹੈ
ਉਸ ਦੀ ਹੈ। ਅਗਲੀ ਕਬੱਡੀ ਪਾਉਣ ਦੇ ਵਾਸਤੇ ਦੇਖਦੇ ਵੀ ਤਿਆਰ ਬਰ ਤਿਆਰ ਕਬੱਡੀ ਖਿਡਾਰੀ ਟੌਪਰ ਹੈ, ਟੌਪਰ ਨੂੰ ਟੌਪਰ ਡੱਕੂਗਾ, ਸ਼ੇਰ ਨੂੰ ਸਵਾ ਸ਼ੇਰ ਬਣ ਕੇ ਕੌਣ ਟੱਕਰਦਾ, ਇਹਦਾ ਸਮਾਂ ਫੈਸਲਾ ਕਰਦਾ ਹੈ। ਤਾਂ ਆਲਮਗੀਰੀਆ ਅਗਲੀ ਕਬੱਡੀ ਪਾਉਣ ਦੇ ਵਾਸਤੇ ਜਸ਼ਨ ਮੈਦਾਨ ਦੇ ਵਿੱਚ ਬੱਲੇ ਬੱਲੇ ਕਰਾਉਣ ਵਾਲੀ ਗੱਲ ਕਰਦਾ। ਆ ਇਹਦਾ ਰੰਗ ਸੰਧੂਰੀ ਹੈ, ਗੋਰੀ ਚਿੱਟੀ ਹੈ, ਇਹਨੂੰ ਮੈਲੀ ਨਾ ਕਰਿਓ ਮੇਰੇ ਪੰਜਾਬ ਦੀ ਮਿੱਟੀ। ਆਹ ਕੋਸ਼ਿਸ਼ ਚੱਲਦੀ ਹੋਈ ਸੋਨੀ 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 ਹੋਈ ਪਈ ਹੈ। ਹਾਂ।
ਬੱਲੇ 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 ਬੱਲੇ, ਇੱਕ ਇਸ ਇਲਾਕੇ ਦਾ ਸੋਨੀ ਕੌਂਕਿਆਂ ਇਹਦੀਆਂ ਥਾਪੀਆਂ ਦੀ ਚਰਚਾ ਵਰਲਡ 'ਚ ਹੁੰਦੀ ਹੈ। ਇਹ ਜਸ਼ਨ ਹੈ ਆਲਮਗੀਰ ਵਾਲਾ। ਆਹ ਰੇਡ ਤੇ ਹੁਣ ਵੇਖਦਾ ਵੀ ਸ਼ੂਸ਼ਕ ਵਾਲਾ ਕਹਿੰਦੇ ਤਲਵਿੰਦਰ ਵੀ ਤਿਆਰ ਹੈ, ਚੂਚਕ ਪਿੰਡ ਵਾਲਾ ਤਲਵਿੰਦਰ। ਪਰ ਸਾਹਮਣੇ ਆਹ ਥਾਪੀ, ਆਹ ਥਾਪੀ, ਆਹ ਥਾਪੀ ਵੱਜਦੀ ਹੈ, ਵੱਜਦੀ ਹੈ ਕਮਾਲਪੁਰੇ ਕਿ ਜੋ
ਜਿਵੇਂ ਲੋਪੋ ਵਾਲੇ ਨੇ ਆਖਿਆ ਵੀ ਕੌਣ ਜਿੱਤੂਗਾ, ਇਹਦਾ ਸਮਾਂ ਹੀ ਫੈਸਲਾ ਕਰੇਗਾ। ਲਓ ਇੱਧਰ ਹੱਕ ਮਲੀਏ ਦਾ ਮੁਕਾਬਲਾ ਹਰਮਨ ਬੁਲਟ ਦੇ ਨਾਲ। ਆ ਬੱਲੀਏ ਬਣਾਂਗੇ ਝਾਂਜਰ ਤੇਰੀ, ਨਾਲ ਨਾਲ ਤੇਰੇ ਤੁਰਨਾ। ਆ ਕਮਾਲ ਕਰਦਾ ਹੋਇਆ ਮੁੰਡਾ, ਬਹੁਤ ਵਧੀਆ ਪੁਆਇੰਟ ਹਰਮਨ ਬੁੱਲ।
ਖਾਨੀ ਕਬੱਡੀ ਦਾ ਸਟਾਰ ਮਿੱਤਰੋ ਬਣਨਾ ਸੌਖਾ ਨਹੀਂ ਕਬੱਡੀ ਦਾ ਸਟਾਰ ਮਿੱਤਰੋ।
ਆਓ ਵੇਖਦਾ ਵੀ ਨੌਜਵਾਨ ਮੱਖਣ ਸੰਧੂ ਇਸ ਵੇਲੇ ਕਬੱਡੀ ਕਬੱਡੀ ਕਰਦਾ ਹੋਇਆ ਹੁਣ ਚਾਰ ਜਾਫੀਆਂ ਵਿੱਚੋਂ ਯੋਧਾ ਯੋਧਿਆਂ ਵਾਲੀ ਗੱਲ ਕਰ ਗਿਆ, ਯੋਧਾ ਯੋਧਿਆਂ ਵਾਲੀ ਗੱਲ ਕਰ ਗਿਆ। ਜਦ ਕਬੱਡੀਆਂ ਪਾਉਂਦਾ ਫਿਰ ਬੁਲਟ ਨੰਬਰ ਲਿਆਉਂਦਾ, ਚਰਚਾ ਕਰਾਉਂਦਾ। ਸਾਹਮਣੇ ਨੌਜਵਾਨ ਦਾ ਬੋਲਿਆ ਹੋਇਆ ਧਾਵਾ ਉਸਤਾਦ ਜੀ ਕਰਿਓ ਸੱਤ ਹਜ਼ਾਰਾਂ।
ਲਓ ਬੁਲਟ ਦੀ ਫਿਰ ਕਬੱਡੀ ਪੈਂਦੀ ਹੋਈ ਮੈਦਾਨ ਦੇ ਵਿੱਚ। ਵਾਹ ਹੋਈ ਪਈ ਕਮਾਲ ਲੈ ਰੀਸਾ, ਮੁੰਡਾ ਦੇਖਦੇ ਵੀ ਹੱਥਾਂ ਦੇ ਵਿੱਚੋਂ ਨਿਕਲਦਾ ਜਾਂਦਾ, ਬਹੁਤ ਦਲੇਰ ਜਿਹਾ ਕਬੱਡੀ।
ਨੌਜਵਾਨ ਮਨ ਸਿੰਘ ਦੁਲਟ ਐਨ ਕਹਿੰਦੇ ਹੁੰਦੇ ਵੀ ਠੱਠ ਵੱਜ ਗਿਆ ਉਸਤਾਦ ਜੀ, ਅੱਜ ਮੇਲੇ ਤੇ ਠੱਠ ਵੱਜ ਗਿਆ। ਆਹ ਵੱਡਾ ਇਕੱਠ ਹੈ, ਰਿਕਾਰਡ ਤੋੜ ਇਕੱਠ ਹੈ ਇਸ ਲਈ ਨੌਜਵਾਨ ਮਨ ਸਿੰਘ ਦੁਲਟ। ਜੱਗੂ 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 ਹਾਕਮ ਵਾਲੀਆ ਸਿਰਾ ਕਰਾਉਂਦਾ, ਸਿਰਾ ਕਰਾਉਂਦਾ, ਕਮਾਲਪੁਰੇ ਦਾ ਮੇਲਾ ਬਣਾਉਂਦਾ ਮੁੰਡਾ।
ਇਸੇ ਤਰ੍ਹਾਂ ਕਬੱਡੀ ਦੀਆਂ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਕਬੱਡੀ ਗਣਕ ਤੇ ਲਾਈਵ ਤੇਰਾਂ ਤੇਰਾਂ ਦੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਬਹੁਤ ਬਹੁਤ ਧੰਨਵਾਦ ਜੀ।